ਅੱਜ ਮਲੇਰਕੋਟਲਾ ਕਲੱਬ ਵਿਖੇ ਫਰੈਂਡਸ ਹੈਂਡੀਕੈਪਡ ਕਲੱਬ ਵੱਲੋਂ ਜ਼ਰੂਰਤਮੰਦਾਂ ਨੂੰ ਇਲੈਕਟ੍ਰੋਨਿਕ ਸਾਈਕਲਾਂ ਵੰਡੀਆਂ ਗਈਆਂ। ਇਹ ਨੇਕ ਕੰਮ ਡੀਐਸਪੀ ਟ੍ਰੈਫਿਕ ਸਰਦਾਰ ਰਣਜੀਤ ਸਿੰਘ ਅਤੇ ਇਲਾਕੇ ਦੇ ਸਮਾਜ ਸੇਵੀ ਅਤੇ ਗ੍ਰਾਫਟੈਕਸ ਇੰਡਸਟਰੀ ਦੇ ਐਮਡੀ ਮੁਹੰਮਦ ਖਾਲਿਦ ਦੁਆਰਾ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਰਣਜੀਤ ਸਿੰਘ ਨੇ ਕਿਹਾ ਕਿ ਉਕਤ ਸੰਸਥਾ ਵੱਲੋਂ ਜੋ ਇਹ ਨਿਰਸਵਾਰਥ ਕੰਮ ਕੀਤਾ ਜਾ ਰਿਹਾ ਹੈ, ਉਹ ਬਹੁਤ ਵਧੀਆ ਹੈ।
ਕਲੱਬ ਵਾਲਿਆਂ ਨੇ ਆਹ ਕੁਝ ਟਰਾਈਸਾਈਕਲਾਂ ਵੰਡੀਆਂ।
ਦੇਖੋ ਜੀ, ਮੈਂ ਅੱਜ ਫਰੈਂਡਸ ਵੈਲਫੇਅਰ ਹੈਂਡੀਕੈਪ ਕਲੱਬ ਰਜਿਸਟਰਡ ਵੱਲੋਂ ਜੋ ਸਾਈਕਲ ਦਾਨ ਕੀਤੀਆਂ ਗਈਆਂ ਹੈਗੀਆਂ ਜੋ ਹੈਂਡੀਕੈਪਡ ਨੇ, ਉਹ ਉਸ ਵਿੱਚ ਮੈਂ ਸ਼ਾਮਲ ਹੋਇਆ ਸੀਗਾ। ਦੇਖ ਕੇ ਬਹੁਤ ਹੀ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਹੈਗਾ। ਜਿਹੜੇ ਬੰਦੇ ਚੱਲ ਫਿਰ ਨਹੀਂ ਸਕਦੇ, ਪਰ ਉਹ ਕੰਮ ਕਰ ਰਹੇ, ਕੋਈ ਨਾ ਕੋਈ ਕਮਾ ਕੇ ਖਾ ਰਹੇ ਆ। ਉਹਨਾਂ ਨੂੰ ਇੱਕ ਥਾਂ ਦੂਜੀ ਥਾਂ ਜਾਣ ਲਈ ਬਹੁਤ ਵਧੀਆ ਇਹ ਸਹਿਯੋਗੀ ਸਿੱਧ ਹੋਣਗੇ। ਸਾਈਕਲ ਆਤਮ ਨਿਰਭਰ ਬਣਨਗੇ, ਕਿਸੇ ਹੱਥਾਂ ਵੱਲ ਨਹੀਂ ਦੇਖਣਗੇ। ਔਰ ਇਹ ਚੰਗੇ ਭਲੇ ਪੁਰਸ਼ਾਂ, ਜਿਹੜੇ ਚੰਗੇ ਪੁਰਸ਼ ਨੇ, ਦਾਨੀ ਪੁਰਸ਼ਾਂ ਤੋਂ ਦਾਨ ਲੈ ਕੇ ਸਹੀ ਹੱਥਾਂ ਤੱਕ ਪਹੁੰਚਾ ਰਹੇ ਨੇ। ਬਹੁਤ ਵਧੀਆ ਉਪਰਾਲਾ ਜੀ, ਬੜੀ ਖੁਸ਼ੀ ਦੀ ਗੱਲ ਹੈਗੀ ਹੈ।
ਇਸ ਮੌਕੇ ਦੇ ਉੱਪਰ
ਫਰੈਂਡ ਕਲੱਬ ਮਲੇਰਕੋਟਲੇ ਦਾ ਜੀ ਕੰਮ ਬਹੁਤ ਅੱਛਾ ਹੈ ਤੇ ਇੱਕ ਅਪਾਹਜ ਬੱਚਿਆਂ ਨੂੰ ਜਿਹੜਾ ਵੀ ਇਹਨਾਂ ਨੂੰ ਕੀਤਾ ਜਾ ਰਿਹਾ ਹੈ ਕਿ ਤਾਂ ਕਿ ਉਹ ਆਪਣਾ ਕੰਮ ਆਪ ਕਰ ਸਕਣ, ਕਿਤੇ ਜਾਣ ਆਉਣ 'ਚ ਕੋਈ ਦਿੱਕਤ ਨਾ ਹੋਵੇ। ਉਹ ਬਹੁਤ ਬੜਾ ਪੁੰਨ ਦਾ ਕੰਮ ਹੈ। ਇਹ ਐਡਾ ਬੜਾ ਪੁੰਨ ਦਾ ਕੰਮ ਹੈ ਕਿ ਇੱਕ ਆਮ ਆਦਮੀ ਦੀ ਜ਼ਿੰਦਗੀ ਦੇ ਬਰਾਬਰ ਇਹ ਰਲ ਸਕਣਗੇ। ਆਉਣ ਵਾਲੇ ਵਕਤ ਨੂੰ ਅਗਰ ਇਹ ਜਿਹੜੇ ਕਿਸੇ ਹੱਥਾਂ ਨਹੀਂ ਵੇਖਣਗੇ ਕਿ ਫਰੈਂਡ ਕਲੱਬ ਜਿਹੜਾ ਐਡਾ ਬੜਾ ਕੰਮ ਕੀਤਾ ਔਰ ਆਉਣ ਵਾਲੇ ਵਕਤ ਹੋਰ ਅੱਛਾ ਕਰੇ, ਇਹਦੀਆਂ ਬੜੀਆਂ ਉਮੀਦਾਂ ਨੇ। ਔਰ ਜਿਹੜੇ ਵੀ ਕੋਈ ਬੱਚੇ ਰਹਿੰਦੇ ਨੇ ਜਾਂ ਜਿਹੜੇ ਵੀ ਕੋਈ ਲੋਕ ਰਹਿੰਦੇ ਨੇ, ਉਹਨਾਂ ਨੂੰ ਦਿੱਤਾ ਜਾਣ, ਉਹਨਾਂ ਕਰਕੇ ਸਾਰਾ ਅੱਛਾ ਨਿਜ਼ਾਮ ਬਹੁਤ ਵਧੀਆ ਹੁੰਦਾ। ਬਹੁਤ ਵਧੀਆ ਕੰਮ ਹੈ। ਬਹੁਤ ਦਿਲੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਰੱਬ ਇਹਨਾਂ ਨੂੰ ਹੋਰ ਇਸ ਰਾਸਤੇ ਵਿੱਚ ਵੱਧ ਤੋਂ ਵੱਧ
ਹਾਂਜੀ, ਹਰਲ ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਪ੍ਰਧਾਨ ਹੋ।
ਦੇਖੋ ਸਰ, ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਕਿ ਅਸੀਂ ਜਿਹੜੇ ਛੋਟੇ ਮੋਟੇ ਉਪਰਾਲੇ ਕਰਦੇ ਆ, ਅਸੀਂ ਕਹਿੰਦੇ ਆ ਵੀ ਆਮ ਪਰਜਾ ਵੀ ਸਾਡਾ ਸਾਥ ਦੇਵੇ ਕਿ ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਹੀਏ। ਠੀਕ ਹੈ, ਬੜੀ ਖੁਸ਼ੀ ਹੋਈ ਸਾਹਿਬ ਬਹਾਦਰਾਂ ਨੂੰ ਮਿਲ ਕੇ।
ਕਿੰਨੇ ਲੋਕਾਂ ਨੂੰ ਅੱਜ ਸਾਈਕਲ?
ਅੱਜ ਸਰ ਅਸੀਂ ਚਾਰ ਲੋਕਾਂ ਨੂੰ ਸਾਈਕਲੀਆਂ ਪ੍ਰੋਵਾਈਡ ਕਰਾਈਆਂ ਨੇ, ਜਿਹੜੇ ਕਿ ਆਪਦੇ ਮਤਲਬ ਕਾਰੋਬਾਰ ਕਰਕੇ ਖਾ ਸਕਣ।
ਇਹ ਪਹਿਲਾਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ
ਸਰ, ਅਸੀਂ ਤਕਰੀਬਨ ਮੰਥਲੀ ਕਰਦੇ ਹੀ ਰਹਿੰਦੇ ਹਾਂ, ਹਰ ਮਹੀਨੇ ਦੋ ਚਾਰ ਤੋਂ ਲੱਗ ਕੇ ਦਿੰਦੇ ਹੀ ਰਹਿੰਦੇ ਹਾਂ ਵੀ ਉਹ ਕਿਸੇ ਦੇ ਹੱਥਾਂ ਵੱਲ ਨਾ ਦੇਖ ਕੇ ਉਹ ਆਪਣਾ ਦੋ ਟਾਈਮ ਦੀ ਰੋਟੀ ਕਮਾ ਕੇ ਖਾ ਸਕਣ, ਕਿਉਂਕਿ ਪੰਜਾਬ ਸਰਕਾਰ ਜਿਹੜੀ ਪੈਨਸ਼ਨ ਦੇ ਰਹੀ ਆ, ਉਹ ਸਿਰਫ 1500 ਰੁਪਏ ਨਾਲ ਗੁਜ਼ਾਰਾ ਨਹੀਂ ਹੁੰਦਾ। ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਜੋ ਭਗਵੰਤ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਸਾਡੇ ਨਾਲ 2500 ਰੁਪਏ ਪੈਨਸ਼ਨ ਦੇਣ ਦਾ, ਅਸੀਂ ਉਹਨੂੰ ਵੀ ਮੁੱਖ ਰੱਖਦੇ ਹੋਏ ਮੰਗ ਕਰਦੇ ਹਾਂ ਵੀ ਉਹ ਵੀ ਪੈਨਸ਼ਨ ਦਿੱਤੀ ਜਾਵੇ ਕਿ ਜਿਹੜੇ ਦੋ ਟਾਈਮ ਦੀ ਰੋਟੀ ਖਾਧੀ ਜਾ ਸਕੇ।
ਤੇ ਇਹ ਜਿਹੜਾ ਫੰਡ ਵਗੈਰਾ ਕਿੱਥੋਂ ਅਰੇਂਜ ਕਰਦੇ ਹੋ ਤੁਸੀਂ ਇਹਨਾਂ ਨੂੰ?
ਸਰ, ਇਹ ਓਲਿੰਕੋ ਕੰਪਨੀ ਹੈ ਚੰਡੀਗੜ੍ਹ, ਉਹਨਾਂ ਦੀ ਮਨਜ਼ੂਰ ਸ਼ੁਦਾ ਨਾਲ ਹੀ ਇਹ ਦਿੱਤੀਆਂ ਜਾਂਦੀਆਂ ਨੇ।